ਇਹਨਾਂ ਸੜਕਾਂ ਤੇ ਮਰਸਡੀਆਂ ਤੇ ਆਡੀਆਂ ਘੁੰਮਦੀਆਂ, ਤੁਸੀਂ ਘੋੜਾ ਲਈ ਫਿਰ?
ਇਹ ਘੋੜੇ ਬਾਬਾ ਜੀ ਉਦੋਂ ਦੇ ਆ ਜਦੋਂ ਮਰਸਡੀਆਂ, ਕਾਰਾਂ ਕੁਛ ਵੀ ਨਹੀਂ ਆਇਆ ਸੀਗਾ। ਇਹ ਘੋੜੇ ਉਦੋਂ ਦੇ ਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਸਾਨੂੰ। ਸਾਡੇ ਕੋਲ ਗੱਡੀ ਫੋਰਚੂਨਰ ਆ, ਸਾਨੂੰ ਇੰਨਾ ਸਵਾਦ ਉਹ 'ਤੇ ਨਹੀਂ ਆਉਂਦਾ ਜਿੰਨਾ ਸਾਡਾ ਸਵਾਦ ਸਾਨੂੰ ਇਹਦੇ 'ਤੇ ਆਉਂਦਾ। ਸਿੰਘ ਸਾਹਿਬ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਮੇਰੇ ਦਾਦਾ ਜੀ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਰਾਜਾ ਸਿੰਘ ਜੀ ਮੇਰੇ ਫਾਦਰ ਸਾਹਿਬ ਨੇ ਉਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੰਥਪ੍ਰੀਤ ਸਿੰਘ ਆ ਜੀ।
ਮਤਲਬ ਆਪਦੀ ਜ਼ਿੰਦਗੀ ਦਾ ਏਮ ਕੀ ਮੰਨਿਆ ਹੋਇਆ ਵੀ ਕੀ ਕਰਨਾ ਹੈ?
ਅਸੀਂ ਖਾਲਸੇ ਪੰਥ ਤੇ ਨਿਰਭਰ ਹਾਂ ਜੀ, ਜੋ ਸਾਥੋਂ ਮਹਾਰਾਜ ਚਾਹੁਣਗੇ ਅਸੀਂ ਉਹੀ ਕਰਾਂਗੇ ਜੀ।
ਜੋ ਅੜੂਗਾ ਰਸਤੇ 'ਚ?
ਸਭ ਝਾੜ ਦੇਣੇ ਜੀ ਸਾਰੇ, ਅੜੇ ਸੋ ਚੜੇ। ਸੰਥਿਆ ਲੈ ਰਹੇ ਜੀ ਬਾਣੀ ਦੀ, ਆਪਦੇ ਫਾਦਰ ਸਾਹਿਬ ਤੋਂ ਵੀ ਸੰਥਿਆ ਲੈ ਰਹੇ ਜੀ ਬਾਣੀ ਦੀ। ਔਰ ਇਹ ਗੱਤਕਾ ਸਿੱਖੀ ਦਾ ਸਾਡੇ ਘੋੜੇ ਆ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਸਾਡੇ ਤੇ। ਸਾਡੇ ਕੋਲ 20-25 ਘੋੜੇ ਆ ਜੀ ਇਸ ਟਾਈਮ।
ਸਭ ਤੋਂ ਮਹਿੰਗਾ ਘੋੜਾ?
ਸਭ ਤੋਂ ਮਹਿੰਗਾ ਘੋੜਾ ਜੀ ਸਾਡਾ ਸੀਗਾ ਵਕੀਲ। ਉਹ ਗਿਆ ਉਹਦੇ ਤੇ ਬਾਬਾ ਜੀ ਮੁੱਲ ਤਾਂ ਦੇਖੋ ਇਹਨਾਂ ਦਾ ਨਹੀਂ ਹੁੰਦਾ, ਅਸੀਂ ਦੱਸਣਾ ਨਹੀਂ ਚਾਹੁੰਦੇ, ਉਹਦੇ 2 ਕਰੋੜ ਰੁਪਏ ਲੱਗ ਗਏ ਸੀਗੇ ਜੀ ਮੁੱਲ ਘੋੜੇ ਦਾ।
ਕਿੰਨੇ ਪੈਸੇ ਲੱਗੇ ਸੀ?
ਦੇਖੋ ਅਸੀਂ ਖਾਲਿਸਤਾਨ ਦੇ ਹੱਕ 'ਚ ਤਾਂ ਨਹੀਂ ਹੈਗੇ, ਸਾਨੂੰ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਵਾਲਾ। ਇਹ ਜਦੋਂ ਬਾਬਾ ਜੀ ਨੇ ਆਉਣਾ, ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਆਹ ਘੋੜਾ ਉਹਨਾਂ ਨੂੰ ਗੱਦੀ ਤੇ ਬਿਠਾਉਣਾ, ਇਹਦੇ ਤੇ ਬਿਠਾ ਕੇ ਲੈ ਕੇ ਆਉਣਾ ਉਹਨਾਂ ਨੂੰ, ਇਹ ਭੇਟ ਕਰ ਦੇਣਾ ਘੋੜਾ ਉਹਨਾਂ ਨੂੰ। ਇਹ ਬਾਜੀ ਪਹਿਲਾਂ ਇਹਦਾ ਨਾਮ ਨੀਲਾ ਕਹਿੰਦੇ ਆ ਜੀ ਇਹਨੂੰ, ਅਸੀਂ ਉੱਦਾਂ ਪਿਆਰ ਨਾਲ ਡਾਇਨਾਸੌਰ ਕਹਿੰਦੇ ਨੇ ਕਿਉਂਕਿ ਗੁੱਸਾ ਬਹੁਤ ਹੈ ਇਹਦੇ 'ਚ।
ਅੱਛਾ, ਕੀ ਨਾਮ ਹੈ ਘੋੜੇ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਾਂ, ਆਡੀਆਂ, ਮਰਸਡੀਆਂ ਦੇ ਸ਼ਹਿਰ ਮੋਹਾਲੀ, ਚੰਡੀਗੜ੍ਹ ਦੇ ਵਿੱਚ ਉਦੋਂ ਖੂਬਸੂਰਤ ਨਜ਼ਾਰਾ ਹੋਰ ਖੂਬਸੂਰਤ ਹੋ ਜਾਂਦਾ ਹੈ ਜਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਦੁਨੀਆ ਦੀ ਸਭ ਤੋਂ ਮਹਿੰਗੀ ਸਵਾਰੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਬਖਸ਼ੀ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲਿਆਂ ਨੇ ਘੋੜੇ ਦੀ ਸਵਾਰੀ ਸਿੰਘਾਂ ਨੂੰ ਬਖਸ਼ੀ ਹੈ। ਘੋੜਾ ਔਰ ਰੰਗ ਵੀ ਗੁਰੂ ਸਾਹਿਬ ਦੇ ਘੋੜੇ ਦੇ ਨਾਲ ਨਾਲ ਮੈਚ ਕਰਦਾ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਵਿੱਚੋਂ ਇੱਕ ਛੋਟੀ ਜਿਹੀ ਉਮਰ ਦਾ ਸਿੰਘ ਨੌਜਵਾਨ ਘੋੜੇ ਦੀ ਸਵਾਰੀ ਕਰਦਾ, ਉਹ ਵੀ ਚੰਡੀਗੜ੍ਹ ਮੋਹਾਲੀ ਦੀਆਂ ਸੜਕਾਂ ਤੇ ਜਿੱਥੇ ਮਰਸਡੀਆਂ ਲੰਘਦੀਆਂ ਨੇ ਉੱਥੇ ਕਰ ਰਿਹਾ। ਉਹਨਾਂ ਨਾਲ ਗੱਲਬਾਤ ਕਰਦੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਜੀ, ਇੱਥੇ ਤਾਂ ਇਹਨਾਂ ਸੜਕਾਂ ਤੇ ਮਰਸਡੀਆਂ ਤੇ ਆਡੀਆਂ ਘੁੰਮਦੀਆਂ, ਤੁਸੀਂ ਘੋੜਾ ਲਈ ਫਿਰਦੇ ਹੋ।
ਇਹ ਘੋੜੇ ਬਾਬਾ ਜੀ ਉਦੋਂ ਦੇ ਆ ਜਦੋਂ ਮਰਸਡੀਆਂ, ਕਾਰਾਂ ਕੁਛ ਵੀ ਨਹੀਂ ਆਇਆ ਸੀਗਾ। ਇਹ ਘੋੜੇ ਉਦੋਂ ਦੇ ਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਸਾਨੂੰ।
ਅੱਛਾ, ਤੇ ਫਿਰ ਇਹਦੇ ਤੇ ਬੈਠ ਕੇ ਫੀਲ ਉਹਨਾਂ ਨੂੰ ਕਰੋੜਾਂ ਦੀਆਂ ਗੱਡੀਆਂ ਨੂੰ ਜ਼ਿਆਦਾ ਆਉਂਦਾ?
ਬਹੁਤ। ਇਹ ਮੈਂ ਕਹਿੰਦਾ ਸਾਡੇ ਕੋਲ ਗੱਡੀ ਫੋਰਚੂਨਰ ਆ, ਸਾਨੂੰ ਇੰਨਾ ਸਵਾਦ ਉਹ 'ਤੇ ਨਹੀਂ ਆਉਂਦਾ ਜਿੰਨਾ ਸਾਡਾ ਸਵਾਦ ਸਾਨੂੰ ਇਹਦੇ 'ਤੇ ਆਉਂਦਾ।
ਠੀਕ ਹੈ, ਤੇ ਤੁਸੀਂ ਅਜੇ ਬੰਦੀ ਸਿੰਘ ਵਾਲਾ ਮੋਰਚਾ ਕੱਢੀ ਬੈਠੇ ਹੋ?
ਹਾਂਜੀ, ਅਸੀਂ ਉਰੇ ਬੈਠੇ ਸਿੰਘ ਸਾਹਿਬ ਜਥੇਦਾਰ ਬਾਬਾ ਚੜ੍ਹਤ ਸਿੰਘ, ਜਥੇਦਾਰ ਬਾਬਾ ਰਾਜਾ ਸਿੰਘ, ਅਰਬਾਂ ਖਰਬਾਂ ਵਾਲੇ।
ਜੀ।
ਹਾਂਜੀ।
ਇਹ ਸਾਹਮਣੇ ਮੈਕਡੀ ਹੈ, ਇੱਥੇ ਸਟਾਰਬਕਸ ਹੈ ਔਰ ਉਹਨਾਂ ਦੇ ਵਿੱਚ ਤੁਸੀਂ ਘੋੜਿਆਂ ਦਾ ਨਜ਼ਾਰਾ, ਘੋੜੇ ਦੀ ਸਵਾਰੀ ਪਹਿਲੀ ਵਾਰੀ ਦੇਖੀ ਹੋਊਗੀ। ਇੱਧਰ ਹੀ ਰੱਖ।
ਤੇ ਖਾਲਸਾ ਜੀ, ਕਿਵੇਂ ਚੜ੍ਹਦੀ ਕਲਾ ਜਿਹੜੀ ਜਦੋਂ ਜਦੋਂ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਦੇਖਦੇ ਆ, ਚਿਹਰੇ ਤੇ ਹਾਸਾ ਹੀ ਹੁੰਦਾ ਹੈ ਹਮੇਸ਼ਾ।
ਇਹ ਮਹਾਰਾਜ ਜੀ ਨੂਰ ਆ, ਸਾਨੂੰ ਮਹਾਰਾਜ ਦਸਵੇਂ ਪਿਤਾ ਨੇ ਦਿੱਤਾ ਹੋਇਆ, ਸਾਡੇ ਚਿਹਰੇ ਤੇ ਨੂਰ ਹੀ ਆ।
ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਉਮਰ 18 ਸਾਲ ਆ ਜੀ।
ਅੱਛਾ, ਤੇ ਸ਼ੁਰੂ ਤੋਂ ਹੀ ਫਿਰ ਬਚਪਨ ਤੋਂ ਹੀ ਸੰਘਰਸ਼ਾਂ 'ਚ ਆ ਗਏ, ਹੁਣ ਸੰਘਰਸ਼ ਲੜ ਰਹੇ ਹੋ ਇੱਥੇ ਬੰਦੀ ਸਿੰਘਾਂ ਦਾ?
ਸਾਡਾ ਤਾਂ ਬਾਬਾ ਜੀ ਦਾਦੇ ਪੜਦਾਦਿਆਂ ਤੋਂ ਚੱਲ ਰਿਹਾ। ਸਿੰਘ ਸਾਹਿਬ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਮੇਰੇ ਦਾਦਾ ਜੀ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਰਾਜਾ ਸਿੰਘ ਜੀ ਮੇਰੇ ਫਾਦਰ ਸਾਹਿਬ ਨੇ ਉਹ।
ਅੱਛਾ, ਰਾਜਾ, ਜਿਹੜੇ ਰਾਜਾ ਜੀ ਨੇ ਬਾਬਾ ਜੀ।
ਹਾਂਜੀ ਹਾਂਜੀ, ਮੈਂ ਸੁਪੁੱਤਰ ਹਾਂ ਜੀ ਉਹਨਾਂ ਦਾ।
ਅੱਛਾ, ਤੇ ਇਸ ਪੁੱਤਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੰਥਪ੍ਰੀਤ ਸਿੰਘ ਆ ਜੀ।
ਵਾਹਿਗੁਰੂ। ਪੰਥਪ੍ਰੀਤ ਸਿੰਘ ਖਾਲਸਾ। ਪੰਥਪ੍ਰੀਤ ਸਿੰਘ, ਤਰਨਤਾਰਨ ਦੇ ਵਿੱਚ ਚੋਣ ਹੋ ਰਹੀ ਹੈ, ਉਹਦੇ ਬਾਰੇ?
ਹਾਂਜੀ। ਅਸੀਂ ਉਹਨਾਂ ਦੇ ਨਾਲ ਆ ਜੀ, ਅਸੀਂ ਚੱਲੇ ਆ ਪਰਸੋਂ ਚੌਥੇ ਨੂੰ ਉਹਨਾਂ ਦੇ ਨਾਲ ਚੋਣ ਤੇ।
ਕਿਹਨਾਂ ਦੇ ਨਾਲੋਂ?
ਅਸੀਂ ਭਾਈ ਸਨੀ ਸਿੰਘ ਨਾਲ।
ਅੱਛਾ ਜੀ।
ਹਾਂਜੀ।
ਸਨੀ ਸਿੰਘ ਨੇ ਜੋ ਕਾਰਜ ਕੀਤਾ, ਉਹਦੇ ਬਾਰੇ ਕੀ ਕਹੋਗੇ?
ਉਹ ਬਹੁਤ ਸਹੀ ਕਰਿਆ ਜੀ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਆ ਕੇ ਮੱਸੇ ਰੰਗੜ ਵਰਗੇ ਇਹ, ਇਹਨਾਂ ਦਾ ਝਟਕਾ ਲੱਗਦਾ ਰਹੂਗਾ। ਹਾਂਜੀ ਹਾਂਜੀ।
ਜਿਹੜਾ ਉਹ ਆਪਣਾ ਸੂਬਾ ਸਰਹੰਦ ਮਾਰਿਆ ਉਦੋਂ?
ਹਾਂਜੀ, ਉਹਦੇ ਵਰਗੇ ਹਜੇ ਤਾਂ ਹੋਰ ਬਥੇਰੇ ਝਟਕਣੇ ਆ ਖਾਲਸੇ ਨੇ, ਪਤਾ ਨਹੀਂ ਕਿੰਨੇ ਕੁ ਹੋਰ ਆਉਣਗੇ।
ਨਹੀਂ, ਤੁਸੀਂ ਮਤਲਬ ਆਪਦੀ ਜ਼ਿੰਦਗੀ ਦਾ ਏਮ ਕੀ ਮੰਨਿਆ ਹੋਇਆ ਵੀ ਕੀ ਕਰਨਾ ਹੈ?
ਅਸੀਂ ਖਾਲਸੇ ਪੰਥ ਤੇ ਨਿਰਭਰ ਹਾਂ ਜੀ, ਜੋ ਸਾਥੋਂ ਮਹਾਰਾਜ ਚਾਹੁਣਗੇ ਅਸੀਂ ਉਹੀ ਕਰਾਂਗੇ ਜੀ।
ਜੋ ਅੜੂਗਾ ਰਸਤੇ 'ਚ?
ਸਭ ਝਾੜ ਦੇਣੇ ਜੀ ਸਾਰੇ, ਅੜੇ ਸੋ ਚੜੇ। ਹਾਂਜੀ ਹਾਂਜੀ।
ਤੇ ਤੁਸੀਂ ਪੰਜਾਬ ਦੇ ਵਿੱਚ ਇਸ ਟਾਈਮ ਕਿਹੜਾ ਲੀਡਰ ਹੈ ਜਿਹਨੂੰ ਤੁਸੀਂ ਮੰਨਦੇ ਹੋ ਵੀ ਹਾਂ ਵੀ ਅਸੀਂ ਉਹਦੇ ਨਾਲ ਹੈ?
ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਆ।
ਅੱਛਾ, ਕਿਉਂ?
ਹਾਂਜੀ। ਕਿਉਂਕਿ ਉਹ ਹੱਕ ਸੱਚ ਤੇ ਖੜੇ ਆ ਜੀ ਉਹ। ਠੀਕ ਹੈ, ਉਹਨਾਂ ਨੂੰ ਕਰੀ ਜਾਣ ਤੁਸੀਂ, ਪਰ ਉਹਨਾਂ ਦੇ ਨਾਲ ਆ।
ਕਈ ਲੋਕ ਤਾਂ ਵਿਰੋਧ ਕਰਦੇ ਆ। ਨਹੀਂ, ਤੁਹਾਨੂੰ ਮਤਲਬ ਉਹਨਾਂ ਦਾ ਤੁਸੀਂ ਸੱਚੇ ਮੰਨਦੇ ਹੋ, ਸੱਚੇ ਦਿਲ ਤੋਂ ਅੰਮ੍ਰਿਤ ਛਕਾ ਰਹੇ ਸੀ ਤੇ ਨਸ਼ਾ ਛਡਵਾ ਰਹੇ ਸੀ?
ਅਸੀਂ ਖਾਲਸਾ ਭੀੜ ਚ ਵੀ ਉਹਨਾਂ ਦੇ ਨਾਲ ਰਹੇ ਹਾਂ ਜੀ।
ਆਜੋ ਥੱਲੇ ਆਜੋ। ਤੇ ਤੁਸੀਂ ਜਿਹੜੀ ਖਾਲਸਾ ਲਾਡਲੀਆਂ ਫੌਜਾਂ ਦੇ ਬੱਚੇ ਹੁੰਦੇ ਨੇ, ਜਿਵੇਂ ਤੁਸੀਂ ਹੋ, ਤੁਹਾਡੀ ਉਮਰ ਕਿੰਨੀ ਦੱਸੀ ਸੀ?
ਹਾਂਜੀ। ਮੇਰੀ 18 ਸਾਲ ਉਮਰ ਆ ਜੀ।
18 ਸਾਲ ਉਮਰ ਹੈ, ਬਹੁਤ ਛੋਟੀ ਉਮਰ ਹੈ, ਮੇਰੇ ਤੋਂ 10 ਸਾਲ ਛੋਟੇ ਨੇ। ਤੇ ਤੁਸੀਂ ਜਿਹੜੀ ਵਿੱਦਿਆ ਲੈਂਦੇ ਹੋ, ਪੜ੍ਹਾਈ ਲੈਂਦੇ ਹੋ, ਫਿਰ ਇਹ ਮੋਰਚਿਆਂ 'ਚ ਵੀ ਮਿਲਦੀ ਹੈ ਤੁਹਾਨੂੰ?
ਇਹ ਸਾਡੀ ਨਾਲ ਨਾਲ ਓਪਨ ਚ ਚੱਲ ਰਹੀ ਹੈ ਜੀ, 12th ਕਰ ਰਿਹਾ ਮੈਂ ਓਪਨ ਚ।
ਅੱਛਾ, ਤੇ ਜਿਹੜੀ ਮੇਨ ਵਿੱਦਿਆ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ?
ਹਾਂਜੀ ਹਾਂਜੀ ਹਾਂਜੀ। ਆ ਮੈਂ ਸੰਥਿਆ ਲੈ ਰਿਹਾ ਜੀ ਬਾਣੀ ਦੀ, ਆਪਦੇ ਫਾਦਰ ਸਾਹਿਬ ਤੋਂ ਵੀ ਸੰਥਿਆ ਲੈ ਰਿਹਾ ਜੀ ਬਾਣੀ ਦੀ। ਔਰ ਇਹ ਗੱਤਕਾ ਸਿੱਖੀ ਦਾ, ਸਾਡੇ ਘੋੜੇ ਆ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਸਾਡੇ ਤੇ, ਆਨੰਦ ਕਿਰਪਾ ਜੀ ਗੁਰੂ ਨੂੰ।
ਅੱਛਾ, ਕਿੰਨੇ ਕੁ ਘੋੜੇ ਆ ਤੁਹਾਡੇ ਕੋਲ?
ਸਾਡੇ ਕੋਲ 20-25 ਘੋੜੇ ਆ ਜੀ ਇਸ ਟਾਈਮ।
ਤੇ ਸਭ ਤੋਂ ਮਹਿੰਗਾ ਘੋੜਾ
ਸਭ ਤੋਂ ਮਹਿੰਗਾ ਘੋੜਾ ਜੀ ਸਾਡਾ ਸੀਗਾ ਵਕੀਲ, ਉਹ ਕਰ ਗਿਆ।
ਕਿੰਨੇ ਪੈਸੇ ਲੱਗੇ ਸੀ?
ਉਹਦੇ ਤੇ ਬਾਬਾ ਜੀ ਮੁੱਲ ਤਾਂ ਦੇਖੋ ਇਹਨਾਂ ਦਾ ਨਹੀਂ ਹੁੰਦਾ, ਅਸੀਂ ਦੱਸਣਾ ਨਹੀਂ ਚਾਹੁੰਦੇ। ਉਹਦੇ 2 ਕਰੋੜ ਰੁਪਏ ਲੱਗ ਗਿਆ ਸੀਗਾ ਜੀ ਮੁੱਲ ਘੋੜੇ ਦਾ, ਉਹ ਚੜ੍ਹਾਈ ਕਰ ਗਿਆ ਘੋੜਾ ਸਾਡਾ।
ਅੱਛਾ ਅੱਛਾ, ਮਤਲਬ ਤੁਸੀਂ 2 ਕਰੋੜ ਰੁਪਏ ਦਿੰਦਾ ਸੀ ਕੋਈ, ਪਰ ਬਾਅਦ ਚ ਚੜ੍ਹਾਈ ਕਰ ਗਿਆ ਘੋੜਾ।
ਹਾਂਜੀ ਹਾਂਜੀ ਹਾਂਜੀ, ਉਹ ਚੜ੍ਹਾਈ।
ਤੇ ਜਦੋਂ ਭਾਈ ਇਹ ਬਾਬਾ ਜੀ ਖਾਲਸਾ ਜੀ, ਜਦੋਂ ਇਹ ਘੋੜੇ ਜਾਂਦੇ ਨੇ ਆਪਣੇ ਪੁੱਤਾਂ ਵਾਂਗੂ ਪਾਲੇ ਹੋਏ, ਤਾਂ ਉਦੋਂ ਫਿਰ ਕਿੰਨਾ ਕੁ ਦੁੱਖ ਹੁੰਦਾ?
ਹਾਂਜੀ। ਇਹ ਸਾਡੇ ਜਾਨ ਭਾਈ ਨੇ ਜੀ ਇਹ, ਅਸੀਂ ਆਪਦੀ ਜਾਨ ਨਾਲ ਵੱਧ ਪਿਆਰ ਕਰਦੇ ਹਾਂ। ਜਦੋਂ ਇਹ ਜਾਂਦੇ ਨੇ ਸਾਨੂੰ ਐਂ ਲੱਗਦਾ ਵੀ ਸਾਡਾ ਕੋਈ ਘਰ ਦਾ ਜੀ ਚਲਿਆ ਗਿਆ ਸਾਡੇ ਚੋਂ।
ਅੱਛਾ, ਤੇ ਮੋਰਚਿਆਂ ਦੇ ਵਿੱਚ ਜਿੰਨੇ ਸਾਡੇ ਸਰੀਰ ਕੰਮ ਆਉਂਦੇ ਨੇ, ਉਨੇ ਹੀ ਘੋੜੇ ਕੰਮ ਆਉਂਦੇ ਨੇ।
ਹਾਂਜੀ। ਇਹ ਉਹ ਸਾਡੇ ਸਰੀਰ ਨਾਲ ਵੱਧ ਕੰਮ ਆਉਂਦੇ ਆ ਜੀ। ਜਦੋਂ ਦਿੱਲੀ ਉੱਥੇ ਚੜ੍ਹਿਆ, ਰਾਮ ਲਕਸ਼ ਚੜ੍ਹਿਆ ਉੱਥੇ ਦਿੱਲੀ ਲਾਲ ਕਿਲੇ ਤੇ ਜਾ ਕੇ, ਸਾਡੇ ਸਭ ਤੋਂ ਪਹਿਲਾਂ ਘੋੜਾ ਸ਼ਹੀਦ ਹੋਇਆ ਮੋਰ, ਉਹਦੇ ਅੱਥਰੂ ਗੈਸ ਦਾ ਗੋਲਾ ਲੱਗਿਆ ਸੀ ਆ ਕੇ ਨੱਕ ਤੇ।
ਅੱਛਾ, ਮੋਰਚਿਆਂ 'ਚ ਘੋੜੇ ਸ਼ਹੀਦ ਹੋ ਜਾਂਦੇ ਆ।
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ 26 ਜਨਵਰੀ ਦੀ ਗੱਲ ਕੀਤੀ, ਜਿਹੜੇ 26 ਜਨਵਰੀ ਦੇ ਵਿੱਚ ਜਿਹੜਾ ਉੱਥੇ ਝੰਡਾ ਚੜਾਇਆ ਗਿਆ, ਤਾਂ ਉਹ ਬਹੁਤ ਸਾਰੇ ਲੋਕ ਕਹਿੰਦੇ ਵੀ ਉਹ ਗਲਤ ਕੀਤਾ ਗਿਆ ਸੀ, ਦੀਪ ਸਿੱਧੂ ਨੇ ਬੜਾ ਗਲਤ ਕੰਮ ਕੀਤਾ ਸੀ।
ਉਹ ਖਾਲਸੇ ਨੇ ਬਥੇਰੀ ਵਾਰ ਜਿੱਤੀ ਹੈ ਜੀ ਦਿੱਲੀ, ਖਾਲਸੇ ਦੀ ਦਿੱਲੀ ਆ, ਉਹ ਤਾਂ ਚਾਹੇ ਹੁਣ ਜਾ ਕੇ ਬਹਿ ਜਾਣ।
ਅੱਛਾ, ਵੀ ਉਹ ਤਾਂ ਕਹਿੰਦੇ ਸਾਡੀ ਹੈ, ਮੋਦੀ ਅਮਿਤ ਸ਼ਾਹ ਕੀ ਕਹਿੰਦੇ।
ਹਾਂਜੀ। ਕੌਣ ਕਹਿੰਦਾ? ਲੈ, ਉਹ ਤਾਂ ਐਵੇਂ ਹੀ ਮਾਰਦੇ ਆ, ਕੱਚ ਬੰਦੇ ਆ ਉਹ।
ਅੱਛਾ,
ਹਾਂਜੀ, ਜੇ ਨਹੀਂ ਉਹ ਕਰਦੇ ਆ, ਫਿਰ ਉਰੇ ਆ ਕੇ ਬੈਠਣ ਮੋਰਚਿਆਂ ਤੇ। ਹਿੰਦੂ ਰਾਸ਼ਟਰ ਉਹ ਕਰਦੇ ਆ, ਫਿਰ ਉਹ ਉਦੋਂ ਕਿੱਥੇ ਭਾਗੇ ਸੀਗੇ ਜਦੋਂ ਉਹਨਾਂ ਦੇ ਪਠਾਨ ਲੈ ਜਾਂਦੇ ਸੀ, ਉਹਨਾਂ ਦੀ ਘਰ ਵਾਲੀ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਉਦੋਂ ਕਾਹਤੋਂ ਨਹੀਂ ਗਏ ਉਹ? ਹੁਣ ਉਦੋਂ ਖਾਲਸਾ ਜਾਂਦਾ ਸੀਗਾ।
ਉਦੋਂ ਫਿਰ ਖਾਲਸਾ ਜਾਂਦਾ।
ਹੁਣ ਇਹ ਮਜ਼ਾਕ ਉਡਾਉਂਦੇ ਆ, ਖਾਲਸੇ ਦੇ 12 ਵੱਜ ਗਏ, ਖਾਲਸੇ ਦੇ 12 ਵੱਜ ਗਏ। ਉਦੋਂ ਇਹਨਾਂ ਦੇ ਕਾਹਤੋਂ ਨਹੀਂ ਵੱਜੇ 12? ਖਾਲਸਾ ਚਲੋ ਮਹਾਰਾਜ ਦੀ ਕਿਰਪਾ, ਮਹਾਰਾਜ ਹਮੇਸ਼ਾ ਹੱਕ ਸੱਚ ਤੇ ਖੜਦਾ ਖਾਲਸਾ।
12 ਵਜਣ ਦੀ ਕੀ ਕਹਾਣੀ ਸੀ?
ਇਹ 12 ਵੱਜਣ ਦੀ ਕਹਾਣੀ ਇਹ ਸੀਗੀ, ਜਿਹੜੇ ਉਹਨਾਂ ਦੇ ਮਾਵਾਂ, ਭੈਣਾਂ, ਬੀਬੀਆਂ ਜਿਹੜੇ ਲੁੱਟ ਕੇ ਲੈ ਕੇ ਜਾਂਦੇ ਸੀਗੇ, ਉਹ ਖਾਲਸਾ ਜਾਂਦਾ ਹੁੰਦਾ ਸੀਗਾ ਗੁਪਤ ਪਹਿਰੇ 'ਚ ਰਾਤ ਨੂੰ 12 ਵਜੇ, ਉੱਥੇ ਜਿਹੜੇ ਵੀ ਉਹਨਾਂ ਦੇ ਕੈਦ ਹੁੰਦੀਆਂ ਸੀ ਬੀਬੀਆਂ ਮਾਈਆਂ, ਉਹਨਾਂ ਨੂੰ ਲੈ ਕੇ ਆਉਂਦਾ ਹੁੰਦਾ ਸੀਗਾ ਛੁਡਾ ਕੇ।
ਠੀਕ ਹੈ, ਤੇ ਇਹ ਹੁਣ ਮਜ਼ਾਕ ਬਣਾਈ ਜਾਂਦੇ ਆ।
ਹਾਂਜੀ। ਇਹ ਹੁਣ ਮਜ਼ਾਕ ਬਣਾਈ ਜਾਂਦੇ ਆ ਜੀ ਸਾਰੇ ਜਣੇ।
ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਹੈ ਵੀ ਖਾਲਸਾ 12-12 ਵਜੇ ਤੱਕ ਗੁਪਤ ਕੇ ਪਹਿਰੇ ਦੇ ਵਿੱਚ ਜਾ ਕੇ ਮਾਵਾਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦਾ ਹੁੰਦਾ ਸੀ। ਅੱਛਾ, ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਉਦੋਂ ਤਾਂ ਹੁੱਬ ਕੇ ਕਰਦੇ ਆ, ਤੇ ਜਦੋਂ ਸਿੱਖ ਸਿੱਖ ਰਾਸ਼ਟਰ ਦੀ ਗੱਲ ਕਰਦਾ ਤਾਂ ਉਦੋਂ ਪ੍ਰੋਬਲਮ ਹੋ ਜਾਂਦੀ।
ਉਦੋਂ ਫਿਰ ਖਾਲਿਸਤਾਨ ਦਾ ਨਾਮ ਦੇ ਦਿੰਦੇ ਆ ਵੀ ਖਾਲਿਸਤਾਨੀ ਆ ਇਹ।
ਖਾਲਿਸਤਾਨ ਦੇ ਹੱਕ 'ਚੋਂ ਤੁਸੀਂ?
ਦੇਖੋ, ਅਸੀਂ ਖਾਲਿਸਤਾਨ ਦੇ ਹੱਕ 'ਚ ਤਾਂ ਨਹੀਂ ਹੈਗੇ, ਸਾਨੂੰ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਵਾਲਾ। ਦੇਖੋ, ਉਹਨਾਂ ਦੇ ਸਮੇਂ 'ਚ ਨਾ ਤਾਂ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਦੀ ਵੀ ਬੇਅਦਬੀ ਨਹੀਂ ਹੋਈ ਹੈਗੀ, ਨਾ ਕਿਸੇ ਦੀ ਕੋਈ ਕਿਸੇ ਨੂੰ ਕੋਈ ਗਾਲ ਕੱਢੀ ਗਈ ਆ। ਸਾਰੇ ਜਿਹੜੇ ਫੈਸਲੇ ਹੁੰਦੇ ਸੀ ਸਾਰੇ ਹੱਕ ਸੱਚ ਦੇ ਹੁੰਦੇ ਸੀਗੇ। ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਉਹ ਵਾਪਸ ਆ।
ਤੇ ਭਾਈ ਜਿਨ੍ਹਾਂ ਦੇ ਕਰਕੇ ਤੁਸੀਂ ਮੋਰਚਾ ਲਾਇਆ ਹੋਇਆ ਉਹ
ਹਾਂਜੀ, ਭਾਈ ਜਗਤਾਰ ਸਿੰਘ ਹਵਾਰਾ ਜੀ।
ਕੀ ਜਾਣਦੇ ਉਹਨਾਂ ਬਾਰੇ ਔਰ ਕੀ ਤੁਹਾਡੀ ਸੋਚ ਉਹਨਾਂ ਬਾਰੇ?
ਇਹ ਜਦੋਂ ਬਾਬਾ ਜੀ ਨੇ ਆਉਣਾ, ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਆਹ ਘੋੜਾ ਉਹਨਾਂ ਨੂੰ ਗੱਦੀ ਤੇ ਬਿਠਾਉਣਾ, ਇਹਦੇ ਤੇ ਬਿਠਾ ਕੇ ਲੈ ਕੇ ਆਉਣਾ ਉਹਨਾਂ ਨੂੰ, ਇਹ ਭੇਟ ਕਰ ਦੇਣਾ ਘੋੜਾ ਉਹਨਾਂ ਨੂੰ। ਇਹ ਬਾਅਦ ਬਹੁਤ ਪਹਿਲਾਂ ਇਹਦਾ ਨਾਮ ਨੀਲਾ ਕਹਿੰਦੇ ਆ ਜੀ ਇਹਨੂੰ, ਅਸੀਂ ਉੱਦਾਂ ਪਿਆਰ ਨਾਲ ਡਾਇਨਾਸੌਰ ਕਹਿੰਦੇ ਨੇ ਕਿਉਂਕਿ ਗੁੱਸਾ ਬਹੁਤ ਹੈ ਇਹਦੇ 'ਚ।
ਅੱਛਾ, ਕੀ ਨਾਮ ਹੈ ਘੋੜੇ ਦਾ? ਅੱਛਾ, ਤੇ ਇਹ ਭਾਈ ਜਗਤਾਰ ਸਿੰਘ ਹਵਾਰਾ ਨੂੰ ਗਿਫਟ ਕਰ ਦੇਣਾ।
ਹਾਂਜੀ, ਇਹ ਗਿਫਟ ਕਰ ਦੇਣਾ ਜੀ ਉਹਨਾਂ ਨੂੰ ਜਿੱਦੇ ਬਾਹਰੇ ਆ ਗਏ।
ਅੱਛਾ, ਇਹਦੇ ਤੇ ਬਿਠਾ ਕੇ ਲੈ ਕੇ।
ਹਾਂਜੀ ਹਾਂਜੀ। ਇਹ ਅੱਜ ਤੋਂ 2-2.5 ਸਾਲ ਸਾਨੇ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਜਿੱਦੇ ਭਾਈ ਜਗਤਾਰ ਸਿੰਘ ਹਵਾਰਾ ਬਾਹਰੇ ਆ ਗਏ ਸੀ, ਆਹ ਘੋੜੇ ਤੇ ਲੈ ਕੇ ਆਵਾਂਗੇ, ਆਹ ਘੋੜਾ ਗਿਫਟ ਕਰ ਦੇਣਾ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਇਹ ਡਾਇਨਾਸਰ ਨਾਮ ਦਾ ਘੋੜਾ, ਇਹਨੂੰ ਗੁੱਸਾ ਜ਼ਿਆਦਾ ਆਉਂਦਾ। ਕਹਿੰਦੇ ਭਾਈ ਜਗਤਾਰ ਸਿੰਘ ਮੋਰਚਾ ਲਾਇਆ ਹੋਇਆ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਹਿੰਦੇ ਜਦੋਂ ਬਾਹਰ ਲੈ ਕੇ ਆਏ ਤਾਂ ਜਦੋਂ ਉਦੋਂ ਤੱਕ ਖੜੇ ਰਹਿਣਾ, ਉਦੋਂ ਇਹ ਘੋੜਾ ਗਿਫਟ ਕਰ ਦੇਣਾ, ਉਦੋਂ ਤੱਕ ਬੈਠੇ ਰਹਿਣਾ ਜਦੋਂ ਤੱਕ ਨਹੀਂ ਆਉਂਦੇ।
ਜਿੰਨਾ ਟਾਈਮ ਉਹ ਆਉਂਦੇ ਨਹੀਂ, ਚਾਹੇ ਉਹ ਸਾਲ ਨੂੰ ਆ ਜਾਣ, ਚਾਹੇ 2 ਸਾਲਾਂ ਨੂੰ ਆ ਜਾਣ, ਅਸੀਂ ਉਰੀ ਹਾਂ। ਅਸੀਂ ਤਾਂ ਵੈਸੇ ਚਾਹੁੰਦੇ ਨਹੀਂ ਹੈਗੇ ਛੱਡ ਦੇਣ, ਕਿੰਨਾ ਕਿੰਨਾ ਟਾਈਮ ਹੋ ਗਿਆ। ਹੁਣ ਉਹ ਭਾਈ ਜਗਤਾਰ ਸਿੰਘ ਜੀ ਦੀ ਮਾਤਾ ਨੇ, ਹੁਣ ਇੱਕ ਤਾਂ ਮਾਤਾ ਦੇਖੋ ਪਈ ਆ ਉੱਥੇ, ਆਪਦੇ ਪੁੱਤ ਨੂੰ ਦੇਖਣ ਨੂੰ ਤਰਸ ਰਹੀ ਹੈਗੀ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾਂਦਾ, ਉਹ ਬਸ ਆਪਦੇ।
ਸਜ਼ਾਵਾਂ ਪੂਰੀਆਂ ਹੋ ਗਈਆਂ ਹੁਣ ਤਾਂ।
ਹਾਂਜੀ, ਸਾਹਿਬ ਕੇਸ ਹੀ ਨਹੀਂ ਰਿਹਾ ਜੀ ਕੋਈ, ਸਾਰਿਆਂ 'ਚ ਬਰੀ ਹੋ ਗਏ। ਇਹ ਸਰਕਾਰ ਬਹੁਤ ਕੁੱਤੀ ਸਰਕਾਰ ਆ, ਇਹ ਸਰਕਾਰ ਨਹੀਂ ਛੱਡ।
ਕਿਉਂ ਨਹੀਂ ਕੱਢ ਰਹੇ ਤੁਹਾਨੂੰ ਲੱਗਦਾ?
ਕੀ ਪਤਾ ਇਹ ਡਰਦੇ ਆ, ਇਹਨਾਂ ਦੇ ਪਿਓ ਆ ਸਾਰੇ, ਤਾਂ ਕਰਕੇ ਡਰਦੇ ਆ।
ਪਿਓ ਕਿਵੇਂ?
ਇਹਨਾਂ ਦੇ ਬੁੜੇ ਆ ਸਾਰੇ, ਇਹਨਾਂ ਨੂੰ ਪਤਾ ਵੀ ਇਹ ਤਾਂ ਸਾਬਣ ਤੋਂ ਬੰਬ ਬਣਾ ਲੈਂਦੇ ਆ, ਸਰੋਂਗਾ ਪੱਟ ਕੇ ਬਾਹਰ ਨਿਕਲ ਜਾਂਦੇ ਆ।
ਇਹਨਾਂ ਚੀਜ਼ਾਂ ਨੂੰ ਤਾਂ ਵਿਰੋਧੀ ਕਹਿੰਦੇ ਵੀ ਅੱਤਵਾਦੀ ਹੈ ਇਹ।
ਅੱਤਵਾਦੀ ਨਹੀਂ ਹੈਗੇ। ਸਾਨੂੰ ਆਖਰ ਚ ਆ ਕੇ ਆਹੀ ਗੱਲ ਮਿਲ ਜਾਂਦੀ ਆ।
ਹਾਂਜੀ,
ਆਖਰ ਚ ਆ ਕੇ ਗੱਲ ਤਾਂ ਉਰੇ ਮੁੱਕਦੀ ਆ ਵੀ ਸਾਨੂੰ ਅੱਤਵਾਦੀ ਦਾ ਨਾਮ ਦਿੱਤਾ ਜਾਂਦਾ। ਫਿਰ ਹੁਣ ਤਾਂ ਪਹਿਲਾਂ ਸਾਨੂੰ ਅੱਤਵਾਦੀ ਦਿੱਤਾ ਗਿਆ, ਹੁਣ ਸਾਨੂੰ ਉਹਦਾ ਦੇਣਗੇ, ਉਹਦਾ ਨਹੀਂ ਨਹੀਂ ਗੈਂਗਸਟਰ ਦਾ ਨਾਮ ਦੇ ਦੇਣਗੇ ਹੁਣ ਸਾਨੂੰ ਵੀ ਗੈਂਗਸਟਰ ਨੇ ਇਹ।
ਅੱਛਾ।
ਹਾਂਜੀ।
ਤੇ ਤੁਸੀਂ ਕਹਿੰਦੇ ਵੀ ਅਸੀਂ ਜਿੰਨਾ ਚਿਰ ਬਾਹਰ ਨਹੀਂ ਆਉਂਦੇ ਤਾਂ ਉਹਨਾਂ ਦੇ ਬਾਹਰ ਆਉਣ ਤੇ ਜੇ ਸਾਲਾਂ ਵੀ ਲੱਗ ਗਏ ਤਾਂ ਜਿਹੜੀ ਤੁਹਾਡੀ ਆਪਦਾ ਕਰੀਅਰ ਹੁੰਦਾ, ਕਦੇ ਐ ਨਹੀਂ ਸੋਚਿਆ ਵੀ ਮੈਂ ਵੱਡਾ ਡਾਕਟਰ ਬਣਨਾ ਜਾਂ ਕੁਛ ਨਹੀਂ, ਕਿ ਗੁਰੂ ਦੇ ਖਾਲਸੇ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ?
ਕੁਛ ਨਹੀਂ ਬਣਨਾ ਸਾਨੇ, ਅਸੀਂ ਐਵੇਂ ਨਹੀਂ ਨਹੀਂ, ਅਸੀਂ ਐਵੇਂ ਠੀਕ ਆ ਜੀ, ਮਹਾਰਾਜ ਨੇ ਜੋ ਕਰਾਉਣਾ ਸਾਡੇ ਤੋਂ ਕਰਾ ਲੈਣਾ।
ਅੱਛਾ, ਇਹਦੇ 'ਚ ਤੁਸੀਂ ਪੂਰੀ ਖੁਸ਼ੀ ਹੈ ਤੁਹਾਨੂੰ?
ਸਾਨੂੰ ਪੂਰਾ ਆਨੰਦ ਆ ਜੀ, ਅਸੀਂ ਖੁਸ਼ ਹਾਂ ਪੂਰੇ। ਅਸੀਂ ਇਹਨਾਂ ਦੀ ਸੇਵਾ ਕਰਾਂਗੇ, ਮਹਾਰਾਜ ਦੀ ਸੇਵਾ ਕਰਾਂਗੇ ਅਸੀਂ।
ਠੀਕ ਹੈ।
ਹਾਂਜੀ।
ਬਹੁਤ ਘੱਟ ਲੋਕਾਂ ਦੀ ਇਦਾਂ ਦੀ ਸੋਚ ਹੁੰਦੀ ਹੈ ਵੀ ਇਹ ਕਹਿੰਦੇ ਵੀ ਗੁਰੂ ਦੀ ਗੁਰਬਾਣੀ ਚੱਲਦੀ ਹੋਵੇ, ਉਹਦੇ ਵਿੱਚ ਰਹਿਣਾ, ਇਹਨਾਂ ਜਿਹੜੇ ਗੁਰੂ ਦੇ ਦਿੱਤੇ ਹੋਏ ਤੋਹਫੇ ਨੇ ਇਹਨਾਂ ਨੂੰ ਸਾਂਭਣਾ ਹੀ ਸਾਡੀ ਜ਼ਿੰਦਗੀ ਹੈ। ਤੇ ਕੀ ਨਾਮ ਦੱਸਿਆ ਜੀ ਤੁਸੀਂ ਆਪਣਾ?
ਮੇਰਾ ਨਾਮ ਪੰਥਪ੍ਰੀਤ ਸਿੰਘ ਆ ਜੀ।
ਪੰਥਪ੍ਰੀਤ ਸਿੰਘ, ਨਾਮ ਬਹੁਤ ਖੂਬਸੂਰਤ ਹੈ। ਪੰਥਪ੍ਰੀਤ ਸਿੰਘ ਜੀ, ਜਿਹੜੀ ਜ਼ਿੰਦਗੀ ਹੈ ਉਹ ਪੰਥ ਦੇ ਨਾਂ ਤੇ ਹੈ?
ਹਾਂਜੀ, ਸਾਡੀ ਸਾਰਿਆਂ ਦੀ ਜ਼ਿੰਦਗੀ ਪੰਥ ਨੂੰ ਅਰਪਣ ਆ ਜੀ।
ਜੇ ਕੱਲ ਨੂੰ ਕੋਈ ਇਹੋ ਜਿਹਾ ਮੋਰਚਾ ਵੱਡਾ ਹੋ ਕੇ ਆਉਂਦਾ, ਜਿਵੇਂ ਜਿਹਨੂੰ ਤੁਸੀਂ ਐਡਮਾਇਰ ਕਰਦੇ ਹੋ, ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਹੁੰਦੇ ਸੀ,
ਅਸੀਂ ਪਹਿਲਾਂ ਵੀ ਨਹੀਂ ਭੱਜੇ ਸੀਗੇ ਜੀ, ਨਾ ਅਸੀਂ ਹੁਣ ਭੱਜਾਂਗੇ।
ਵਿਆਹ ਕਰਾਉਣ ਬਾਰੇ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਸੋਚਦੇ ਤੁਸੀਂ?
ਨਹੀਂ, ਵਿਆਹ ਤਾਂ ਫਿਰ ਦੇਖੋ ਸਾਰੇ ਕਰਾਉਂਦੇ ਆ, ਵਿਆਹ ਕਿਸੇ ਦਾ ਨਹੀਂ ਹੋਇਆ ਜੀ, ਉਹਨਾਂ ਦੀ ਮਰਿਆਦਾ ਅਨੁਸਾਰ।
ਖਾਲਸੇ ਦੀਆਂ ਰੀਤਾਂ ਰਿਵਾਜਾਂ 'ਚ ਕਰਵਾਉਣਾ ਤੇ ਉਹ ਉਹਨਾਂ ਨਾਲ। ਅੱਛਾ, ਜਦੋਂ ਤੁਸੀਂ ਮੈਂ ਗੁਰੂ ਕੀ ਲਾਡਲੀਆਂ ਫੌਜਾਂ ਦੇ ਬੱਚੇ ਵਿਆਹ ਕਰਾਉਂਦੇ ਨੇ ਤਾਂ ਉਦੋਂ ਦੂਜੇ ਪਰਿਵਾਰ ਨਾਲ ਵੀ ਇਹੀ ਗੱਲ ਕੀਤੀ ਜਾਂਦੀ ਹੈ ਵੀ ਕੁਰਬਾਨੀ ਜਦੋਂ ਮਰਜ਼ੀ ਦੇਣੀ ਪੈ ਸਕਦੀ?
ਹਾਂਜੀ ਹਾਂਜੀ, ਉਹ ਹੁੰਦੀ ਆ ਜੀ, ਕਿਉਂਕਿ ਅਸੀਂ ਗੁਰਸਿੱਖ ਦੇਖੋ ਅੰਮ੍ਰਿਤਧਾਰੀ ਬੀਬੀ ਤਾਂ ਫਿਰ ਭੈਣ ਬਣ ਜਾਂਦੀ ਹੈ ਖਾਲਸੇ ਦੀ। ਅਸੀਂ ਲੱਭਾਂਗੇ ਸਿੰਪਲ ਸਾਧਰੀ ਕੁੜੀ ਜਿਹੜੀ ਆਪ ਸਾਡੇ ਨਾਲ ਆਏ, ਸਾਡੇ ਨਾਲ ਵਿਆਹ ਕਰਾਵੇ, ਫਿਰ ਉਹ ਸਾਡੇ ਤੋਂ ਸਿੰਘਣੀ ਸਜੇ ਸਾਡੀ।
ਠੀਕ ਹੈ।
ਹਾਂਜੀ।
ਤੇ ਦੀਪ ਸਿੱਧੂ ਬਾਰੇ ਕੀ ਸੋਚਦੇ ਹੋ? ਦੀਪ ਸਿੱਧੂ ਦਾ ਕਤਲ ਹੋਇਆ ਕਿ ਉਹ ਐਕਸੀਡੈਂਟ ਸੀਗਾ?
ਉਹ ਕਾਤਲ ਹੀ ਹੋਇਆ ਜੀ ਉਹਦਾ। ਦੇਖੋ ਬੰਦਾ ਅੱਗੇ ਵਾਲੀ ਸੀਟ ਤੋਂ ਪਿੱਛੇ ਕਿਵੇਂ ਡਿੱਗ ਜੂਗਾ ਆ ਕੇ, ਕਾਤਲ ਹੀ ਹੋਇਆ ਉਹ, ਸਰੇਆਮ ਪਤਾ।
ਕਿਉਂ ਕਰ ਦਿੰਦੇ ਆ? ਤੁਹਾਨੂੰ ਕੀ ਲੱਗਦਾ ਵੀ ਜਿਹੜੇ ਲੋਕ ਬੋਲਦੇ ਨੇ ਥੋੜਾ ਜਿਹਾ, ਜਿਨ੍ਹਾਂ ਨੂੰ ਸਮਝ ਹੈ ਜਾਂ ਸਿੱਖੀ ਦੀ ਗੱਲ ਕਰਦੇ ਨੇ,
ਇਹ ਤਾਂ ਬੋਲੀ ਜਾਣ ਤੋਂ ਲੋਕ ਤਾਂ ਬਥੇਰਾ ਕੁਝ ਬੋਲਦੇ ਆ।
ਨਹੀਂ ਜਿਹੜੇ ਬੋਲਦੇ ਲੋਕ ਸਿੱਖਾਂ ਦੀ ਗੱਲ ਕਰਦੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਜੇ ਸਿੱਖ ਐਂ ਕਹਿੰਦੇ ਨੇ।
ਉਹ ਦੇਖੋ ਜੀ, ਉਹ ਹੁਣ ਸਰਕਾਰ ਦੇ ਹੱਥ ਆ ਜੀ, ਸਰਕਾਰ ਨੇ ਕਰਾਉਣਾ ਸਾਰਾ ਕੁਝ। ਹੁਣ ਸਰਕਾਰ ਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਕੀ ਹੋਇਆ ਸੀਗਾ ਉੱਥੇ, ਸਾਰਾ ਕੁਝ ਪਤਾ ਸਰਕਾਰ ਨੂੰ। ਸਿੱਧੂ ਮੂਸੇਵਾਲਾ ਵੀ ਕਿਵੇਂ ਮਾਰਿਆ, ਇਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਉਹ ਗੰਨਾਂ ਕਿੱਥੋਂ ਆ ਗਈਆਂ।
ਸਿੱਧੂ ਮੂਸੇਵਾਲਾ ਸਰਕਾਰ ਨੇ ਮਰਵਾਇਆ?
ਹਾਂ, ਉਹਨਾਂ ਨੇ ਮਰਵਾਇਆ, ਹੋਰ ਕੀ ਨਹੀਂ ਮਰਵਾਇਆ ਉਹ।
ਉਹਦੇ ਤੋਂ ਕੀ ਖਤਰਾ ਸੀ?
ਉਹ ਤੋਂ ਕੀ ਖਤਰਾ ਸੀ? ਉਹ ਪੰਥ ਦੀ ਗੱਲ ਕਰਨ ਲੱਗ ਗਿਆ ਸੀਗਾ। ਉਹਨਾਂ ਨੂੰ ਪਤਾ ਸੀਗਾ ਵੀ ਅੱਗੇ ਜਾ ਕੇ ਨੇ ਹੋਰ ਕੰਮ ਉਹ ਕਰ ਦੇਣਾ।
ਠੀਕ ਹੈ, ਵੀ ਕੱਲ੍ਹ ਨੂੰ ਸਾਰੇ ਲੋਕਾਂ ਨੂੰ ਇਕੱਠੇ ਨਾ ਕਰ ਲਵੇ ਕਿਤੇ, ਕਹਦੇ ਵੀ ਚਲੋ ਆਪਾਂ ਪੰਥ ਰਾਜ ਦੀ ਗੱਲ ਕਰਦੇ ਹਾਂ।
ਹਾਂਜੀ।
ਠੀਕ ਹੈ, ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਇਦਾਂ ਹੀ ਕਿਰਪਾ ਬਣਾਈ ਰੱਖੇ। ਸੋ ਇਹ ਪੰਥਪ੍ਰੀਤ ਸਿੰਘ ਖਾਲਸਾ ਜੀ ਨੇ ਔਰ ਇਹ ਮੋਹਾਲੀ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਮੈਕਡੀ ਸਟਾਰਬਕਸ ਦੇ ਸਾਹਮਣੇ ਗੁਰੂ ਦੀ ਲਾਡਲੀ ਫੌਜ ਹੈ ਤੇ ਗੁਰੂ ਦਾ ਜਿਹੜਾ ਦਿੱਤਾ ਹੋਇਆ ਤੋਹਫਾ ਘੋੜਾ, ਉਹਦੇ ਉੱਤੇ ਸਵਾਰੀ ਕਰ ਰਹੇ ਨੇ ਔਰ ਬੜੇ ਸ਼ੌਂਕ ਦੇ ਨਾਲ ਕਰਦੇ ਨੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।